ਹਾਂਜੀ, ਆਪਾਂ ਖੜੇ ਆ ਜੀ ਕੁੱਲੂ ਮਨਾਲੀ ਤੋਂ ਬਿਜਲੀ ਮਹਾਂਦੇਵ ਮੰਦਰ ਜਾ ਰਹੇ ਆ ਤੇ ਆਹ ਚੜ੍ਹਾਈ ਆ ਬਿਜਲੀ ਮਹਾਂਦੇਵ ਮੰਦਰ ਦੀ ਤੇ ਸਾਹ ਵੀ ਕਾਫੀ ਜ਼ਿਆਦਾ ਚੜ ਗਿਆ ਤੇ 1.5-2 ਕਿਲੋਮੀਟਰ ਵਾਟ ਆ, 1.5 ਤੋਂ 2 ਕਿਲੋਮੀਟਰ ਵਾਟ ਚੜ੍ਹਾਈ ਆ ਤੇ ਸਿੱਧੀ ਚੜ੍ਹਾਈ ਆ। ਇਦਾਂ ਉੱਪਰ ਲੈ ਕੇ ਜਾਂਦੇ ਆ ਸੰਗਤ ਨੂੰ ਤੇ ਇਦਾਂ ਥੋੜਾ ਇਦਾਂ ਲੈ ਕੇ ਜਾਂਦੇ ਇਹਨਾਂ ਤੇ ਬਿਠਾ ਕੇ ਉੱਪਰ, ਜਿਹੜੀ ਸੰਗਤ ਨੇ ਜਾਣਾ ਗਾ ਤੇ ਜਿਨ੍ਹਾਂ ਤੋਂ ਤੁਰ ਨਹੀਂ ਹੁੰਦਾ ਉਹਨਾਂ ਨੂੰ ਲੈ ਕੇ ਜਾਂਦੇ ਆ। ਤਾਂ ਇੱਧਰ ਦੇਖ ਲਓ, ਇੱਦਾਂ ਚੜ੍ਹਨਾ ਪੈਂਦਾ ਹੈਗਾ। ਇੱਥੇ ਪੈਰ ਰੱਖ ਕੇ, ਇੱਥੇ ਪੈਰ ਰੱਖ ਕੇ ਫਿਰ ਇੱਧਰ ਰੱਖਣਾ ਪੈਂਦਾ ਇੱਧਰ। ਬਹੁਤ ਜ਼ਿਆਦਾ ਚੜ੍ਹਾਈ ਆ। ਹਾਂ, ਇੱਧਰ ਦੀ ਉੱਪਰ ਦੀ ਆ ਜਾਓ। ਚੜ੍ਹ ਜਾ, ਚੜ੍ਹ ਜਾ ਉੱਪਰ। ਬਹੁਤ ਉੱਚਾ। ਇਹ ਬਬਲੂ ਆ ਸਾਡਾ, ਉੱਪਰ ਚਲਾ ਗਿਆ। ਬਹੁਤ ਜ਼ਿਆਦਾ ਚੜ੍ਹਾਈ ਆ, ਸਾਹ ਵੀ ਬਹੁਤ ਜ਼ਿਆਦਾ ਚੜ੍ਹਿਆ। ਬਬਲੂ, ਤਾਂ ਥੋੜੀ ਬਾਟ ਰਹਿ ਗਈ, ਮੰਦਰ ਪਹੁੰਚਣ ਵਾਲੇ ਆ। ਇਹ ਬਬਲੂ ਦੇਖੋ ਕਿੱਧਰ ਦੀ ਜਾ ਰਿਹਾ, ਸ਼ਾਰਟ ਜਾਂਦਾ। ਇਹ ਮੰਦਰ ਦਾ ਰਸਤਾ ਹੈ ਤੇ ਉਹ ਜੋ ਪ੍ਰਸ਼ਾਦ ਵਾਲੀਆਂ ਦੁਕਾਨਾਂ ਹੁੰਦੀਆਂ ਲੱਗੀਆਂ ਹੋਈਆਂ ਤੇ ਖਾਣ ਪੀਣੇ ਕੇ ਲਈ ਵੀ। ਪਹੁੰਚ ਰਹੇ ਹਾਂ ਬਿਜਲੀ ਮਹਾਦੇਵ ਮੰਦਰ, ਜੋ ਕੁੱਲੂ ਵਿੱਚ ਆ। ਕੁੱਲੂ ਤੋਂ ਆਣਾ ਪੜਤਾ ਹੈ। ये चाय की दुकान है, होटल है, कोल्ड ड्रिंक। ये है बिजली महादेव मंदिर। ਹਾਂਜੀ ਜੀ, ਬਿਜਲੀ ਮਹਾਦੇਵ ਮੰਦਰ। ये मंदिर की दुकानें हैं, वो दिख रहा है ना, वहाँ पर है बिजली महादेव मंदिर। वाह, ये चढ़ाई है। बिजली महादेव मंदिर का ਇਹ ਮੰਦਿਰ ਦੇ ਕੋਲੇ ਪਹੁੰਚ ਗਏ ਆ। ਬਹੁਤ ਜ਼ਿਆਦਾ ਚੜ੍ਹਾਈ ਸੀਗੀ। ਬਿਜਲੀ ਮਹਾਂਦੇਵ ਮੰਦਰ, ਇਹ ਦੇਖੋ ਵਿਊ ਆ। ਇੱਦਾਂ ਇਹ ਭੋਲੇਨਾਥ ਦਾ ਲੈ ਲਿਆ ਆਪਾਂ ਪ੍ਰਸ਼ਾਦ ਤੇ ਅੱਗੇ ਨੂੰ ਜਾ ਰਹੇ ਹਾਂ। ਬਿਜਲੀ ਮਹਾਂਦੇਵ ਮੰਦਰ। ਇਹ ਘੋੜੇ ਖੜੇ ਹੋਏ ਆ। ਬਹੁਤ ਵਧੀਆ ਵਿਊ ਆ। ਤੁਸੀਂ ਆਓਗੇ ਤਾਂ ਤੁਹਾਡਾ ਵੀ ਦਿਲ ਖੁਸ਼ ਹੋ ਜਾਊਗਾ, ਮਤਲਬ ਕਿ ਇੰਨਾ ਸੋਹਣਾ ਵਿਊ। ਤੇ ਠੰਡ ਬਹੁਤ ਜ਼ਿਆਦਾ ਲੱਗਦੀ ਹੈ ਇੱਥੇ। ਉੱਪਰ ਟੈਂਪਰੇਚਰ ਤੋਂ ਜਾ ਵੜਿਆ ਤੇ ਬੜੀ ਕੂਲਿੰਗ ਆ, ਬਹੁਤ ਜ਼ਿਆਦਾ ਠੰਡ ਆ। ਦੇਖੋ ਇਹ ਪਹਾੜ ਉੱਪਰ ਇੱਧਰ। ਬਿਜਲੀ ਮਹਾਂਦੇਵ ਮੰਦਰ। ਇੱਥੇ ਕਹਿੰਦੇ ਆ ਕਿ ਸ਼ਿਵਲਿੰਗ ਆ ਜੋ ਮੱਖਣ ਦੀ ਬਣੀ ਹੋਈ ਆ ਤੇ ਇੱਥੇ ਬਿਜਲੀ ਡਿੱਗਦੀ ਆ, ਅਸਮਾਨੀ ਬਿਜਲੀ, ਤੇ ਉਹ ਸ਼ਿਵਲਿੰਗ ਨੂੰ ਤੋੜ ਦਿੰਦੀ ਆ। ਫਿਰ ਇੱਥੋਂ ਦੇ ਜਿਹੜੇ ਪੁਜਾਰੀ ਆ, ਉਹ ਥੱਲੋਂ ਗਾਉਂ ਤੋਂ ਲੈ ਕੇ ਆਉਂਦੇ ਆ ਮੱਖਣ ਤੇ ਉਹ ਸ਼ਿਵਲਿੰਗ ਨੂੰ ਦੁਬਾਰਾ ਬਣਾਉਂਦੇ ਆ ਤੇ ਉਹ ਇੰਨੀ ਪੱਕੀ ਹੋ ਜਾਂਦੀ ਆ, ਇਸ ਤੋਂ ਬਾਅਦ ਨਾ ਕਦੇ ਉਹ ਪਿਘਲਦੀ ਆ, ਨਾ ਟੁੱਟਦੀ ਆ। ਪਰ ਫਿਰ ਜਦੋਂ ਅਸਮਾਨੀ ਬਿਜਲੀ ਪੈਂਦੀ ਆ ਤੇ ਫਿਰ ਜਾ ਕੇ ਉਹ ਟੁੱਟ ਜਾਂਦੀ ਆ। ਫਿਰ ਲਿਆਉਂਦੇ ਮੱਖਣ ਮੰਗ ਕੇ ਤੇ ਫਿਰ ਬਣਾਉਂਦੇ ਆ। ਬਿਜਲੀ ਮਹਾਂਦੇਵ ਮੰਦਰ। ਜੀ। ਮੌਸਮ ਬਹੁਤ ਠੰਡਾ ਤੇ ਬਹੁਤ ਜ਼ਿਆਦਾ ਠੰਡ ਲੱਗ ਰਹੀ ਆ। ਆ ਗਏ ਜੀ ਮੰਦਿਰ ਦੇ ਵਿੱਚ। ਉਹ ਸੂਰਜਮੁਖੀ ਦੇ ਫੁੱਲ ਲੱਗੇ ਹੋਏ ਆ। ਦੇਖੋ ਕਿੰਨੇ ਸੋਹਣੇ ਫੁੱਲ ਲੱਗੇ ਆ ਮੰਦਿਰ ਦੇ ਵਿੱਚ ਤੇ ਬਹੁਤ ਸੋਹਣਾ ਮੰਦਿਰ। ਇਹ ਉੱਪਰ ਮੰਦਿਰ ਨੂੰ ਜਾ ਰਹੀਆਂ ਪੌੜੀਆਂ। ਬਿਜਲੀ ਮਹਾਂਦੇਵ ਮੰਦਿਰ।
ਨਾਲ ਦੀ ਨਾਲ ਤੁਰਨਾ ਆ ਵੀ ਆ ਜਾਓ।
ਪ੍ਰਸ਼ਾਦ ਕਿੱਦਾਂ ਚੜਾਉਂਦੇ? ਨਾਰੀਅਲ ਇੱਥੇ ਚੜਦਾ। ਬਿਜਲੀ ਮਹਾਂਦੇਵ ਮੰਦਰ।
ਉਹ ਦੇਖੋ ਇੱਧਰ।
ਦੇਖਿਓ।
ਭੁੰਤਰ ਕੁੱਲੂ।
ਇਹ ਮੰਦਰ ਆ ਬਿਜਲੀ ਮਹਾਂਦੇਵ ਮੰਦਰ।
ਉਧਰੋਂ ਆਏ ਆਪਾਂ।
ਤੇ ਲੱਖੂ ਫੜੀ ਪ੍ਰਸ਼ਾਦ।
ਪਾਰ ਕਰਕੇ ਜਦੋਂ ਆਏ ਸੀ।
ਆ ਵੀ ਮਾਚਿਸ ਵੀ ਫੜਦਾ।
ਉਹ ਫੋਟੋ ਹੀ ਵੇਖਦੇ ਆਪਣੇ ਲੱਖੂ, ਫੋਟੋ ਵੇਖਦੇ।
ਜਗ੍ਹਾ ਇਹ।